ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਇੱਕ ਬਚਨ ਆ ਪਹਿਲਾ ਮਰਨ ਕਬੂਲ ਜੀਵਨ ਕੀ ਛਾਡਾਸ ਬਹੁ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ ਸਿੱਖ ਜਿਹੜਾ ਵਾ ਉਹ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਜੀਉਂਦਾ ਅਸੀਂ ਸਾਰੇ ਇਹ ਕੋਸ਼ਿਸ਼ ਕਰਦੇ ਆਂ ਵੀ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲੀਏ ਕੋਸ਼ਿਸ਼ ਸ਼ਖਸੀਅਤਾਂ ਉਹ ਵਾ ਜਿਨ੍ਹਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੰਡਾਇਆ ਤੇ ਕਮਾਇਆ ਉਹਦੇ ਵਿੱਚ ਹੀ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਤੇ ਸਾਡੇ ਹੋਰ ਕਈ ਬੰਦੀ ਸਿੰਘ ਆ ਖਾਸ ਕਰਕੇ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਸਾਹਿਬ ਜਿਨ੍ਹਾਂ ਨੇ ਕੋਈ ਅਪੀਲ ਨਹੀਂ ਕੀਤੀ ਹੈਗੀ ਕਿ ਮੇਰੀ ਕੋਈ ਫਾਂਸੀ ਜਿਹੜੀ ਆ ਉਹ ਮੈਨੂੰ ਦਿੱਤੀ ਜਾਵੇ ਜਾਂ ਨਾ ਦਿੱਤੀ ਜਾਵੇ ਜਿਹੜੇ ਕਹਿੰਦੇ ਆ ਕਿ ਮੈਂ ਕਦੀ ਕਿਸੇ ਦੇ ਸਾਹਮਣੇ ਝੁਕੂੰਗਾ ਨਹੀਂ ਲਿਫੂnga ਨਹੀਂ ਮੇਰੇ ਲਈ ਸਿੱਖੀ ਅਸੂਲ ਤੇ ਸਿੱਖੀ ਸਿਧਾਂਤ ਜਿਹੜੇ ਆ ਵੱਡੇ ਆ ਔਰ ਹੁਣ ਵੀ ਉਹਨਾਂ ਨੇ ਕਿਹਾ ਵੀ ਅਸੀਂ ਜੋ ਕੀਤਾ ਸਾਨੂੰ ਉਹਦੇ ਤੇ ਫਕਰ ਆ ਸਾਨੂੰ ਉਹਦੇ ਤੇ ਮਾਣ ਆ ਤੋ ਐਜੇ ਜਥੇਦਾਰ ਹੋਣ ਦੇ ਨਾਤੇ ਪੰਥ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਮਿਲਿਆ ਉਹ ਬੜੇ ਚੜ੍ਹਦੀ ਕਲਾ ਦੇ ਵਿੱਚ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ ਹੀ ਉਹਨਾਂ ਨੇ ਇਹ ਗੱਲ ਆਖਿਆ ਕਿ ਮੈਂ ਤੇ ਗੁਰੂ ਦੇ ਬਾਣੇ ਦੇ ਵਿੱਚ ਆ ਗੁਰੂ ਦੀ ਰਜ਼ਾ ਦੇ ਵਿੱਚ ਆ ਬਾਕੀ ਉਹਨਾਂ ਨੇ ਫੇਰ ਉਹ ਗੱਲ ਦੁਹਾਈ ਆ ਭਈ ਜਿਹੜਾ ਉਹਨਾਂ ਦਾ ਮਸਲਾ ਉੱਥੇ ਹੈਗਾ ਵਾ 2019 ਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਪ੍ਰਕਾਸ਼ ਪੁਰਬ ਵੀ ਉਦੋਂ ਸਰਕਾਰ ਨੇ ਐਲਾਨ ਕੀਤੇ ਆ ਜੇ ਮੰਨ ਲਓ ਉਹ ਤੇ ਇਹ ਕਹਿੰਦੇ ਵੀ ਜੇ ਮੁਕਰ ਵੀ ਗਏ ਤੇ ਠੀਕ ਆ ਪਰ ਇਹ ਇੱਕ ਪਾਸਾ ਕਰ ਦੋ ਉਹ ਅੱਜ ਵੀ ਇਹ ਕਹਿੰਦੇ ਵੀ ਇੱਕ ਪਾਸਾ ਕਰ ਦੋ ਮੈਂ ਕੋਈ ਭੀਖ ਨਹੀਂ ਮੰਗ ਮੰਗਦਾ ਮੈਂ ਗੁਰੂ ਦੇ ਰਜ਼ਾ ਦੇ ਵਿੱਚ ਤੇ ਗੁਰੂ ਦੇ ਭਾਣੇ ਦੇ ਵਿੱਚ ਆ ਬਾਕੀ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੀ ਨਾਮ ਬਾਣੀ ਦੇ ਨਾਲ ਜੁੜੇ ਹੋਏ ਆ ਤੇ ਗੁਰੂ ਦੀਆਂ ਬਾਤਾਂ ਪਾਈਆਂ ਤੇ ਸਿੱਖ ਇਤਿਹਾਸ ਦੀ ਗੱਲ ਕੀਤੀ ਕੋਈ ਗੱਲ ਉਹਨਾਂ ਨੇ ਇਹ ਵੀ ਰੱਖੀ ਕਿ ਕੋਈ ਮੇਰੇ ਕੇਸ ਜਿਹੜਾ ਵਾਪਸ ਨਹੀਂ ਲਿਆ ਜਾਵੇ ਐ ਜੀਪੀਸੀ ਕਹਿੰਦੀ ਅਸੀਂ ਕੇਸ ਵਾਪਸ ਨਹੀਂ ਲਵਾਵਾਂਗੇ ਇਸ ਤਰੀਕੇ ਦੀ ਕੋਈ ਚਰਚਾ ਹੋਈ ਹੈ ਜੀ ਉਹ ਪ੍ਰਧਾਨ ਸਾਹਿਬ ਜਿਹੜੇ ਹਰਜਿੰਦਰ ਸਿੰਘ ਧਾਮੀ ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਚਲੋ ਕਿਹਾ ਵੀ ਮੇਰੇ ਵੱਲੋਂ ਸੁਨੇਹਾ ਲਾ ਦਿਓ ਭਈ ਅਸਲ ਦੇ ਵਿੱਚ ਤੇ ਗੱਲ ਤੇ ਉਹਨਾਂ ਦੀ ਠੀਕ ਆ ਵੀ ਗੱਲ ਤੇ ਸੰਸਥਾਵਾਂ ਦੀ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮੈਂਦਾ ਧਾਰਮਿਕ ਜਮਾਤ ਔਰ ਉਹ ਵਾਰ-ਵਾਰ ਸਮਾ ਮੰਗਦੇ ਆ ਤੇ ਸਰਕਾਰਾਂ ਤੇ ਮਿਲਣ ਦਾ ਸਮਾਂ ਵੀ ਨਹੀਂ ਦਿੰਦੀਆਂ ਇਹ ਮਸਲੇ ਤੇ ਤੋਂ ਉਹਨਾਂ ਦੀ ਭਾਵਨਾ ਬੜੀ ਸੱਚੀ ਸੋਚੀ ਆ ਵੀ ਇਦਾਂ ਜਿਹੜੀਆਂ ਸੰਸਥਾਵਾਂ ਵਾਂ ਇਹਦਾ ਵਕਾਰ ਬਹਾਲ ਰਹਿਣਾ ਚਾਹੀਦਾ ਇਸ ਕਰਕੇ ਜੋ ਵੀ ਸਰਕਾਰ ਆ ਇੱਕ ਇੱਕ ਪਾਸਾ ਤੇ ਕਰੇ ਨਾ ਇੱਕ ਫੈਸਲਾ ਤੇ ਕਰੇ ਨਾ ਕੋਰਟ ਹੁਣ 18 ਮਾਰਚ ਨੂੰ ਉਹ ਲੱਗੀ ਸੀ ਉਸ ਤੋਂ ਬਾਅਦ ਕੀ ਹੋਇਆ ਅਜੇ ਤੱਕ ਕੁਝ ਵੀ ਨਹੀਂ ਹੋਇਆ ਤੋਂ ਤੇ ਆਪਣੀ ਗੱਲ ਦੇ ਉੱਤੇ ਕਹਿ ਨਹੀਂ ਹੈਗੇ ਨਾ ਬੋਲਾ ਸਿੰਘ ਸਾਹਿਬ ਮੁਲਾਕਾਤ ਕਰਕੇ ਕੱਢੂ ਪਾਰ ਵੀ ਬਚਾਰੇ ਨੂੰ ਲੈ ਕੇ ਸੰਤਾ ਨੂੰ ਵੀ ਗੱਲ ਜਾਨਾ ਕਿਉਂਕਿ ਸੰਤਾ ਬੜੀ ਮੁਕਦਾ ਦੇ ਵਿੱਚ ਰਹੇ ਉਹ ਦੂਜੇ ਪਾਸੇ ਹਰਨਾਮ ਸਿੰਘ ਧੋਮਾ ਦੀ ਗੱਲ ਰਹੀ ਅਸੀਂ ਜਿਹੜਾ ਤਮ ਜਿਹੜਾ ਸੇ ਤੋਂ ਪਰੇਣਾ ਮੀਤ ਅਕਾਲ ਤਖਤ ਸਾਹਿਬ ਦੇ ਉੱਪਰ ਨਹੀਂ ਬੋਲ ਰਿਹਾ ਦੇਖੋ ਦੂਜੇ ਪਾਸੇ ਇਹ ਇਹ ਇਸ ਮਸਲੇ ਤੇ ਭਾਈ ਬਲਵੰਤ ਸਿੰਘ ਰਾਜੂਆਣਾ ਨੇ ਉੱਚੀ ਅਚਾ ਸੁਨੀਹਾ ਦਿੱਤਾ ਅੰਦਰੋਂ ਉਹ ਸੁਨੀਹਾ ਇਹ ਆ ਕਿ ਅਕਾਲ ਤਖਤ ਸਾਹਿਬ ਸਰਵੋੱਚਾ ਅਕਾਲ ਤਖਤ ਸਾਹਿਬ ਮਹਾਨ ਆ ਔਰ ਉਹਨਾਂ ਨੇ ਕਿਹਾ ਵੀ ਅਜੇ ਤੱਕ ਜਿੰਨੇ ਵੀ ਜਥੇਦਾਰ ਸਾਹਿਬ ਲੱਗੇ ਆ ਉਹ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਧਾਰਮਿਕ ਨੁਮਾਇੰਦਗੀ ਲਾਉਂਦੀ ਰਹੀ ਆ। ਉਸੇ ਪ੍ਰੋਸੈਸ ਦੇ ਤਹਿਤ ਹੁਣ ਜਥੇਦਾਰ ਸਾਹਿਬ ਲੱਗੇ ਆ। ਭਾਈ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਮਾਣ ਮਰਿਆਦਾ ਦਾ ਖਿਆਲ ਰੱਖਦਿਆਂ ਇਹੋ ਜੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਠੇਸ ਪਹੁੰਚਦੀ ਆ। ਔਰ ਰਾਜਵਾਨਾ ਸਾਹਿਬ ਨੇ ਉਚੇਚਾ ਸੁਨੇਹਾ ਦਿੱਤਾ ਕਿ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਦਿਨ ਵਾ ਬਹੁਤ ਇਤਫਾਕ ਦੇ ਨਾਲ ਔਰ ਸ਼ਹੀਦਾਂ ਨੂੰ ਯਾਦ ਕਰਦੇ ਆ ਗੁਰੂ ਦੀ ਭੈ ਭਾਵਨੀ ਦੇ ਵਿੱਚ ਮਨਾਇਆ ਜਾਵੇ ਸਰਦਾਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਉਚੇਚਾ ਇਹ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ ਇਹ ਉਹਨਾਂ ਦਾ ਵੀ ਸੁਨੇਹਾ ਹੈਗਾ बलवंत सिंह राजवणा साहब ने ये ਦਿੱਤਾ ਸਿੰਘ ਸਾਹਿਬ ਬੰਦੀ ਸਿੰਘਾ ਦੀ ਰਿਹਾਈ ਨੂੰ ਲੈ ਕੇ ਤੁਸੀਂ ਕਹ ਰਹੇ ਹੋ ਕਿੰਦਾ ਸਰਕਾਰ ਜਿਹੜਾ ਟਾਈਮ ਨਹੀਂ ਦੇ ਰਹੀ ਜੁਜੇ ਸਿੰਘ ਸਾਬਾਣਾ ਵੀ ਗੱਲ ਕੀਤੀ ਜਾਵੇ ਜਿਹੜੇ ਉਹਨੂੰ ਤਾਰੇ ਗਏ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਕੇਂਦਰ ਸਰਕਾਰ ਤੋਂ ਸਮਾਂ ਲੈ ਲੈ ਸਕਦੇ ਹੋ ਕਿ ਉਹਨਾਂ ਦੀ ਕੰਦੇ ਕੇਂਦਰ ਨਾਲ ਸਿੱਧੀ ਗੱਲਬਾਤ ਆ ਜੋ ਵਿਆਹ ਲਗਾਤਾਰ ਆਉਂਦੇ ਨੇ ਦੇਖੋ ਇਹ ਤੇ ਉਹ ਦੱਸ ਸਕਦੇ ਨਾ ਤੁਸੀਂ ਬੁਲਾਕਾਤ ਕਰ ਸਕਦਾ ਮੈਂ ਮੇਰੀ ਗੱਲ ਸੁਣੋ ਉਹਨਾਂ ਦੀ ਗੱਲਬਾਤ ਹੈਗੀ ਕਿ ਨਹੀਂ ਹੈਗੀ ਇਹ ਤੇ ਉਹ ਜਾਣਨ ਔਰ ਸਮਾਂ ਦੇਖੋ ਮੰਨ ਲਓ ਵੀ ਅੱਜ ਉਹ ਸਾਡੇ ਜਿਹੜੇ ਸਾਬਕਾ ਨੇ ਮੈਂ ਵੀ ਇੱਕ ਸਿੱਖਾਂ ਤੁਸੀਂ ਵੀ ਇੱਕ ਸਿੱਖ ਹੋ ਅਸੀਂ ਸਾਰੇ ਗੁਰਪਾਈਆਂ ਤੇ ਜਦੋਂ ਕੌਮ ਦੇ ਵੱਡੇ ਹਿੱਤਾਂ ਦੀ ਗੱਲ ਆਵੇ ਉਦੋਂ ਤੇ ਭਾਵੇਂ ਆ ਕੋਈ ਸੇਵਾ ਚਲੀ ਵੀ ਜਾਵੇ ਪਰ ਜਿਹੜੇ ਕੌਮ ਦੇ ਲਈ ਵੱਡੇ ਕਾਰਜ ਆ ਉਹ ਤੇ ਕਰਨੇ ਹੀ ਚਾਹੀਦੇ ਆ ਨਾ ਉਹ ਤੇ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਦੇ ਗੱਲਬਾਤ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੈਗੀ ਆ ਜਿਸ ਐਮ ਵੀ ਬਤਨਾ ਸਾਡੇ ਕੋਲ ਜਾਂ ਤੁਸੀਂ ਕੋਲੋਂ ਕੋ ਜਾਣ ਲਈ ਤਿਆਰ ਹੋ ਕਿਉਂਕਿ ਜਿਹੜਾ ਕੌਮ ਦਾ ਮਸਾਜੇ ਹੱਲ ਹੋਵੇ ਤਾਂ ਜਾਣ ਲਈ ਚਾਹ ਮੇਰੀ ਮੇਰੀ ਗੱਲ ਸੁਣੋ ਮੇਰੀ ਇੱਕ ਗੱਲ ਸੁਣੋ ਅਕਾਲ ਤਖਤ ਦਾ ਰੁਤਬਾ ਵੱਡਾ ਸਰ ਜਦੋਂ ਸਾਡੇ ਯੋਧੇ ਲਿਫਦੇ ਹੀ ਨਹੀਂ ਉਹ ਕਹਿੰਦੇ ਵੀ ਸਾਨੂੰ ਮਾਣ ਇਤਿਹਾਸ ਦਹਰਾਇਆ ਨਾ ਜਿੱਦਣ ਭਾਈ ਸੁਵੇਕ ਸਿੰਘ ਤੇ ਸ਼ਾ ਬਾਦ ਸਿੰਘ ਨੂੰ ਯਈਆ ਖਾਨੇ ਉੱਥੇ ਫੜਿਆ ਸੀ ਲਾਹੌਰ ਤੇ ਉਹਨੇ ਕਿਹਾ ਸੀ ਭਾਈ ਸੁਵੇਕ ਸਿੰਘ ਨੂੰ ਵੀ ਤੇਰਾ ਇੱਕੋ ਹੀ ਪੁੱਤ ਆ ਤੂੰ ਚਿੱਖੀ ਛੱਡ ਸਾਡੀ ਗੱਲ ਮੰਨ ਪੁੱਤ ਬਚਾਲਾ ਤੇ ਕੀ ਕਿਹਾ ਸੀ ਭਾਈ ਸੁਵੇਕ ਸਿੰਘ ਨੇ ਉਹ ਕਹਿੰਦਾ ਹਮ ਕਾਰਨ ਗੁਰਕੁਲੇ ਗਵਾਈ ਹਮ ਕੁੱਲ ਰੱਖੇ ਕਵਨ ਬੜਾਈ ਸਾਡੇ ਲਈ ਗੁਰੂ ਨੇ ਆਪਣੀਆਂ ਕੁਲਾਂ ਖਤਮ ਕਰ ਲੀਆਂ ਕੁੱਲ ਰੱਖਣ ਦੀ ਸਿੱਖੀ ਛੱਡ ਦਿੱਤੀ ਇਹ ਚੰਗੀ ਗੱਲ ਨਹੀਂ ਦੋਵੇਂ ਸ਼ਹੀਦ ਹੋਏ ਇਹਨਾਂ ਯੋਧਿਆਂ ਨੇ ਸਾਡਿਆਂ ਨੇ ਉਹ ਇਤਿਹਾਸ ਨੂੰ ਦਰਾਇਆ ਜਦੋਂ ਯੋਧੇ ਸਾਡੇ ਲਿਖਦੇ ਹੀ ਨਹੀਂ ਤੇ ਯਥੇਦਾਰ ਕਿਦਾਂ ਲਿਖ ਜੂਗਾ ਮੈਂ ਇਹ ਚਾਹੁੰਦਾ ਵਾਂ ਕਿ ਸਾਡੇ ਬੰਦੀ ਸਿੰਘ ਬਾਹਰ ਆਉਣ ਔਰ ਇਹਨਾਂ ਦੇ ਨਾਲ ਕੋਈ ਦੋਗਲਾ ਵਿਹਾਰ ਨਾ ਕੀਤਾ ਜਾਵੇ ਜੇ ਕਿਸ਼ੋਰੀ ਲਾਲ ਛਟਕਈ ਜਿੰਨੂੰ ਸੱਤ ਫਾਂਸੀਆਂ ਹੋਈਆਂ ਉਹਨੂੰ ਮਾਫ਼ ਕੀਤਾ ਜਾ ਸਕਦਾ ਤੇ ਸਾਡੇ ਬੰਦੀ ਸਿੰਘ ਬਾਹਰ ਕਿਉਂ ਨਹੀਂ ਆ ਸਕਦੇ ਇਹ ਦੇਸ਼ ਦਾ ਸੰਵਿਧਾਨ ਜਦੋਂ ਸਾਰਿਆਂ ਨੂੰ ਬਰਾਬਰ ਵੇਖਦਾ ਉਹਦੇ ਮੁਤਾਬਕ ਇਹ ਦੇਸ਼ ਦੇ ਜਿਹੜੇ ਹਾਕਮ ਆ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਦੇਖ ਰਹੀ ਆ ਸੰਸਾਰ ਦੇਖ ਰਿਆ ਸਾਨੂੰ ਬੰਦੀ ਸਿੰਘਾਂ ਦੇ ਮਨੁੱਖੀ ਹੱਕਾਂ ਦੇ ਅਧਿਕਾਰਾਂ ਦੇ ਮੁਤਾਬਕ ਜਿਨ੍ਹਾਂ ਬੰਦੀਆਂ ਸਜ਼ਾਵਾਂ ਪੂਰੀਆਂ ਕਰ ਲੀਆਂ ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਜਦੋਂ ਦਰ ਸਾਹਿਬ ਇੱਕੀ ਚਰਚਾ ਵੀ ਛਿੜੀ ਕਿ ਰਾਜੂ ਵਾਲਾ ਨੂੰ ਜਿਹੜਾ ਉਹ ਜਥੇਦਾਰ ਲਗਾਇਆ ਜਾ ਸਕਦਾ ਅਕਾਲ ਤਖਤ ਸਾਹਿਬ ਦਾ ਤੁਸੀਂ ਕਿਵੇਂ ਵੇਖਦੇ ਉਸ ਪੂਰੇ ਦੇਖੋ ਮੇਰੇ ਧਿਆਨ ਚ ਨਹੀਂ ਆ ਚਰਚਾ ਚਰਚਾ ਤਾਂ ਚੱਲੀ ਹੋਈ ਕੋਈ ਗੱਲ ਨਹੀਂ ਜਿਹੇ ਲਗਾ ਦੇਣਗੇ ਤੇ ਮੈਂ ਸਵਾਗਤ ਕਰੂੰਗਾ ਸਿੰਘ ਸਾਹਿਬ ਸੰਤ ਜਨ ਕੋਈ ਗੱਲ ਨਹੀਂ ਸਿੰਘ ਸਾਹਿਬ ਸੰਤ ਜਨ ਐਲ ਸਿੰਘ ਜੀ ਕਿੰਧਰਾ ਵਾਲਦੇ ਪਰਾਂ ਨੇ ਕਿਹਾ ਜੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਗੇ ਤੁਸੀਂ ਉਹਨਾਂ ਦੇ ਪਰਿਵਾਰ ਨਾਲ ਕੋਈ ਮੁਲਾਕਾਤ ਕੀਤੀ ਆ ਕਿਉਂਕਿ ਤੇ ਦਿਹਾਰਾ ਬੜਾ ਵੱਡਾ ਸਾਨੂੰ ਇੱਟਾਂ ਨਾਲ ਮਨਾਉਣਾ ਦੇਖੋ ਮੈਂ ਸਾਰੇ ਸ਼ਹੀਦਾਂ ਦਾ ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ ਮੈਂ ਮੈਂ ਤੇ ਇੱਕ ਜਜ਼ਬਾਤੀ ਜਿਹਾ ਸਿੱਖਾਂ ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ ਅਜੇ ਤੱਕ ਕੋਈ ਮਿਲਿਆ ਤੇ ਗੱਲ ਕਰ ਮੈਂ ਉਹਨਾਂ ਦੀ ਦਸ਼ਾ ਦੇਖੀ ਆ ਇਦਾਂ ਦੀ ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ ਪਰ ਮੇਰੇ ਦਿਲ ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਨ ਸਨਮਾਨ ਹੀ ਉਨਾ ਹੀ ਹੋਣਾ ਤੇ ਸਦਾ ਰਹੂਗਾ ਸ਼ਹੀਦ ਕੌਮ ਦਾ ਸਰਮਾਇਆ ਮੈਂ ਤੇ ਸਾਰਿਆਂ ਦਾ ਹੀ ਮਾਨ ਸਨਮਾਨ ਕਰਦਾ ਮੈਂ ਤੇ ਭਾਈ ਹਰਨਾਮ ਸਿੰਘ ਦੀ ਖਾਲਸਾ ਉਹਨਾਂ ਦਾ ਵੀ ਬੜਾ ਮਾਨ ਸਨਮਾਨ ਕਰਦਾ ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ ਮੇਰੀ ਖੱਲੋ ਮੋਜੜੇ ਗੁਰਸਿੱਖ ਹੰਡੰਦੇ ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ ਇਹੋ ਜੇ ਗੁਰਮਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ ਬੰਦਾ ਵੱਡਾ ਨਹੀਂ ਹੁੰਦਾ ਪੰਥ ਵੱਡਾ ਜੇ ਪੰਥ ਕਹੂਗਾ ਕਿ ਮੈਂ ਕੋਈ ਉਹਦਣ ਕਾਰਵਾਈ ਨਾ ਕਰਾਂ ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਦੂੰਗਾ ਮੈਂ ਪੰਥ ਦਾ ਸੇਵਕ ਹਾਂ ਔਰ ਮੈਂ ਸਾਰਿਆਂ ਦਾ ਮਾਨ ਸਨਮਾਨ ਕਰਦਾ ਕਰਦਾ ਰਹੂੰਗਾ ਔਰ ਮੇਰੇ ਦਿਲ ਦੇ ਵਿੱਚ ਕਿਸੇ ਦੇ ਪ੍ਰਤੀ ਨਾ ਕਦੀ ਨਫ਼ਰਤ ਸੀ ਨਾ ਹੋਊਗੀ ਮੈਨੂੰ ਤੇ ਗੁਰੂ ਨੇ ਸੇਵਾ ਦਿੱਤੀ ਆ ਤੇ ਮੈਂ ਗੁਰੂ ਤੇ ਬੜਾ ਭਰੋਸਾ ਕਰਦਾ ਹਰਮਿੰਦਰ ਸਾਹਿਬ ਦੇ ਵਿੱਚ ਬਿਜਲੀ ਦੀ ਘਟਨਾ ਵਾਪਰੀ ਹੈ ਗੁਟਕਾ ਸਾਹਿਬ ਦਾ ਜਿਸ ਸਿਗਨਲ ਇਹ ਅਪਮਾਨ ਕੀਤਾ ਗਿਆ ਤੁਸੀਂ ਕਿਵੇਂ ਇਸ ਦੇ ਉੱਪਰ ਕੀ ਤੁਹਾਡਾ ਕੀ ਕਰਨਾ ਹੈ ਦੇਖੋ ਬਹੁਤ ਮਾੜੀ ਮੰਦਪਾਗੀ ਗੱਲ ਆ ਜਿੱਦਣ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਬੰਦਾ ਔਰ ਉਹਨੇ ਸਾਡੀ ਅਣਖ ਨੂੰ ਵੰਗਾਰਿਆ ਸੀ ਉਹਦੇ ਜਿਹੜੇ ਡੀਐਨਏ ਦੇ ਲਈ ਇਹਨਾਂ ਨੇ ਸਰੀਰ ਦੇ ਕਈ ਪਾਰਟ ਦਿੱਤੇ ਅੱਜ ਤੱਕ ਉਹ ਰਿਪੋਰਟ ਆਈ ਆ ਤੋ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ ਇਹ ਮੰਦਪਾਗੀ ਗੱਲ ਆ ਇਹ ਬੰਦਾ ਕੌਣ ਆ ਇਹਦੇ ਪਿੱਛੇ ਕੌਣ ਆ ਇਹ ਸਾਰੀ ਸ਼ਾਨਬੀਨ ਹੋਣੀ ਚਾਹੀਦੀ ਸਿੱਖ ਕਦੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ